ਜਦੋਂ ਤੁਸੀਂ ਚਿੱਟੇ ਦੇ ਗਾਹ ਕੀ ਖਤਮ ਕਰਕੇ ਵੇਚਣੇ ਕਿੱਥੇ ਹੋ ਜਦੋਂ ਕੋਈ ਕੋਈ ਚਿੱਟੇ ਦਾ ਕੋਈ ਜਿਹੜੇ ਸਮਗਲਰ ਨੇ ਉਹ ਭੇਜਦੇ ਆ ਜਦੋਂ ਜੇ ਕੋਈ ਉਹਨਾਂ ਦਾ ਜਿਹੜਾ ਭੇਜਿਆ ਹੋਇਆ ਹੈ ਕੋਰੀਅਰ ਉਹ ਆ ਗਿਆ ਵਾਪਸ ਆਈ ਮੈਂ ਨਹੀਂ ਵੇਚਿਆ ਜੀ ਉਹ ਕਹਿੰਦੇ ਕਿਉਂ ਨਹੀਂ ਵੇਚਦਾ ਉਹ ਕਹਿੰਦੇ ਖਰੀਦਣ ਵਾਲੇ ਹੀ ਨਹੀਂ ਹੈਗੇ ਮੂਰੇ ਕੋਈ ਸਾਰੇ ਤਾਂ ਗਰਾਊਂਡਾਂ 'ਚ ਫਿਰਦੇ ਨੇ ਆ ਸਾਡਾ ਥੋੜਾ ਜਿਹਾ ਪਲਾਨ ਹੈ ਕਿ ਕਟੂਕਟ ਪੁਰਾਣਿਆਂ ਨੂੰ ਤਾਂ ਜਿਹੜੇ ਲੱਗੇ ਹੋਏ ਨੇ ਉਹਨਾਂ ਨੂੰ ਤਾਂ ਮਰੀਜ਼ ਸਮਝ ਕੇ ਇਲਾਜ ਕਰਾਵਾਂਗੇ ਉਹਨਾਂ ਨੂੰ ਸਾਈਕਾਇਟ੍ਰਿਸਟ ਵੀ ਦੇਵਾਂਗੇ ਉਹਨਾਂ ਨੂੰ ਇਹ ਦੱਖਾਂ ਕੋਈ ਗੱਲ ਨਹੀਂ ਮਾੜਾ ਫੇਜ਼ ਆ ਜਾਂਦਾ ਲਾਈਫ 'ਚ ਕਈ ਵਾਰੀ ਆ ਜਾਓ ਵਾਪਸ ਆ ਜਾਓ ਸਮਾਜ 'ਚ ਨੌਕਰੀਆਂ ਵੀ ਦੇਵਾਂਗੇ ਕੰਮ ਤੇ ਲਾਵਾਂਗੇ ਪਰ ਨਵੇਂ ਨਾ ਹੋਰ ਜਾਣ ਉਹਦੇ ਵਿੱਚ ਉਹ ਵੀ ਰੋਕਾਂਗੇ ਨਾਲ ਸੋ ਇਹਦੇ ਵਾਸਤੇ ਸਭ ਤੋਂ ਵੱਡਾ ਯੋਗਦਾਨ ਜਿਹੜਾ ਕੋਈ ਹੋਰ ਜਿੰਨੇ ਮਰਜ਼ੀ ਆਪਰੇਸ਼ਨ ਚਲਾ ਲਓ ਉਹ ਉਹਨੂੰ ਉਹਦੇ ਸਭ ਤੋਂ ਵੱਡਾ ਯੋਗਦਾਨ ਜਿਹੜਾ ਉਹ ਖੇਡਾਂ ਦਾ ਹੋ ਸਕਦਾ ਬਸ ਸਪੋਰਟਸ ਕਰ ਸਕਦੀ ਹੈ ਕੰਮ ਜਦੋਂ ਸਪੋਰਟਸ ਵਾਲੇ ਪਾਸੇ ਬੱਚਿਆਂ ਨੂੰ ਕਲਚਰ ਉਹ ਪੈਦਾ ਹੋ ਗਿਆ ਤੌਨੀ ਕਿਤੇ ਜਾਂਦੇ ਹੋ ਨਾਲ 5 7 ਨੂੰ ਹਟਾਉਣਗੇ ਵੀ ਵੀ ਆ ਜਾ ਤੂੰ ਮੇਰੇ ਨਾਲ ਭੱਜਿਆ ਕਰ ਮੈਂ ਤੈਨੂੰ ਲੈ ਕੇ ਜਾਉਂ ਕੋਈ ਗੱਲ ਨਹੀਂ ਤੂੰ ਆ ਜਾ ਸੋ ਇਹ ਇੱਕ ਕਲਚਰ ਡਿਵੈਲਪ ਕਰਨਾ ਹੈ ਸਪੋਰਟਸ ਕਲਚਰ ਸੋ ਜ਼ਿੰਮੇਵਾਰੀ ਬਹੁਤ ਵੱਡੀ ਹੈ ਤੁਸੀਂ ਜਿਹੜੀ ਮੈਨੂੰ ਦਿੱਤੀ ਹੈ ਉਹ ਜ਼ਿੰਮੇਵਾਰੀ ਨਿਭਾ ਵੀ ਰਹੇ ਆ ਬਾਕੀ ਜਿਹੜੇ ਬੋਲਣ ਵਾਲੇ ਨੇ ਉਹ ਵੀ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ ਉਹਨਾਂ ਨੂੰ ਕੱਢਣਾ ਹੁੰਦਾ ਹੈ ਕੱਢੀ ਜਾਣ ਤੜਕੀ ਉੱਠ ਕੇ ਲੱਗ ਜਾਂਦੇ ਮੈਨੂੰ ਗਾਲਾਂ ਕੱਢਣ ਨੂੰ ਕੱਢੀ ਜਾਓ ਪਹਿਲਾਂ ਭਗਵਾਨਤ ਮਾਨ ਬਹੁਤ ਵਧੀਆ ਸੀ ਜਿਹਨੂੰ ਕਲਾਕਾਰ ਸੀ ਹੁਣ ਇਹਨਾਂ ਦੀਆਂ ਕੁਰਸੀਆਂ ਖੋਲੀਆਂ ਹੁਣ ਭਗਵਾਨਤਮਨ ਬਹੁਤ ਮਾੜਾ ਬੰਦਾ ਹੋ ਗਿਆ ਠੀਕ ਹੈ ਨਾ ਸੋ ਕਹੀ ਜਾਣ ਉਹਨਾਂ ਨੂੰ ਉਹਨਾਂ ਦਾ ਕੀ ਆ ਆਪਾਂ ਦਾ ਤੁਹਾਡੇ ਵਾਲੀ ਧਾਰਨ ਦੇ ਦਿੰਨਾ ਰੀਵਨ ਬਲ ਨੇਗਾ ਰੱਖਣੀ ਹੈ ਇਹ ਨਹੀਂ ਦੇਖਣਾ ਇਧਰਲੇ ਪਾਸੇ ਕਿੰਨੇ ਕਿੰਨੇ ਇਧਰਲੇ ਪਾਸੇ ਕਿੰਨੇ ਕਿੰਨੇ ਰੀਵਨ ਚ ਭੱਜੋ ਪਹਿਲਾਂ ਬਾਕੀ ਕੈਮਰੇ ਦੱਸਦੇ ਨੇ ਤੁਸੀਂ ਕਿੰਨੇ ਸੈਕਿੰਡ ਚ ਰੀਵਨ ਕੋਲੇ ਪਹੁੰਚੇ ਹੋ ਬਾਕੀ ਜਿਹੜੇ ਤੁਹਾਡੇ ਪਿੱਛੇ ਸੀ ਉਹ ਕਿੰਨੇ ਸੈਕਿੰਡ ਚ ਪਹੁੰਚੇ ਨੇ ਫਸਟ ਕੌਣ ਆਇਆ ਸੈਕਿੰਡ ਕੌਣ ਆਇਆ ਰੀਵਨ ਦੱਸੂਗਾ ਸੋ ਰੀਵਨ ਪਬਲਿਕ ਹੈ ਪੰਜਾਬ ਦੀ ਪਬਲਿਕ ਰੀਵਨ ਹੈ ਰੀਵਨ ਦਾ ਟਾਰਗੇਟ ਰੱਖ ਲੋਕਾਂ ਨੂੰ ਲੋਕਾਂ ਵਾਸਤੇ ਕੰਮ ਕਰਦੇ ਰਹੋ ਲੋਕਾਂ ਦੀ ਜ਼ਿੰਦਗੀ ਦਾ ਪੱਧਰ ਉੱਚਾ ਕਰ ਦਿਓ ਲੋਕ ਲੋਕ ਕਹਿੰਗੇ ਜੀ ਹਉ ਸਾਨੂੰ ਕੀ ਚਾਹੀਦਾ ਜੀ ਬਿਜਲੀ ਦੇ ਬਿੱਲ ਨਹੀਂ ਆਏ ਸਾਡੀ ਕਬੀਲਦਾਰੀ ਸੁਧਰ ਗਈ ਜੀ ਇੱਕ ਮੈਨੂੰ ਦੋਜੀ ਮਿਲਿਆ ਉਹ ਕਹਿੰਦੇ ਜੀ ਮੈਸੇਜ ਤਾਂ ਮੈਨੂੰ ਤਿੰਨ ਤਿੰਨ ਮਹੀਨੇ ਬਾਅਦ ਪੈਸੇ ਦੇਂਦੇ ਹੁੰਦੇ ਸੀ ਲੋਕ ਕੋਈ ਤਿੰਨ ਮਹੀਨੇ ਬਾਅਦ ਕੋ ਚਾਰ ਮਹੀਨੇ ਬਾਅਦ ਹਸਾਬ ਕਰਦੇ ਸੀ ਅਚਾਨਕ ਕਹਿੰਦਾ ਮੈਨੂੰ ਨਾ ਹਰ ਇੱਕ ਮਹੀਨੇ ਪੈਸੇ ਦੇਣ ਲੱਗ ਗਏ ਕਹਿੰਦਾ ਮੈਂ ਕਿਹਾ ਵੀ ਨਾ ਤਾਂ ਮੈਂ ਕੋਈ ਦੁੱਧ ਚ ਕੋਈ ਮੈਂ ਇਹੋ ਜੀ ਚੀਜ਼ ਪਾਈ ਹੈ ਵੀ ਜਿਹੜੀ ਤੁਹਾਨੂੰ ਦੁੱਧ ਬਹੁਤ ਜ਼ਿਆਦਾ ਪਿਓਰ ਮਿਲਣ ਲੱਗ ਗਿਆ ਹੋਵੇ 나ਹੀਂ ਮੇਰੇ ਕੋਈ ਕੋਈ ਮੈਂ ਲੀਟਰ ਵੀ ਮੇਰੇ ਕੋਲੇ ਉਹੀ ਹੈ ਜਿਹਦੇ ਨਾਲ ਮੈਂ ਮਿੰਦਾ ਵੀ ਤੁਸੀਂ ਮੈਨੂੰ ਹਰੇਕ ਮਹੀਨੇ ਪੈਸੇ ਕਉ ਦੇਣ ਲੱਗੇ ਉਹ ਕਹਿੰਦਾ ਕਹਿੰਦੇ ਜੀ ਸਾਡੀ ਬਿਜਲੀ ਦੇ ਬਿੱਲਾਂ ਨੂੰ ਹਟ ਗਏ ਤਿੰਨ ਚਾਰ ਹਜ਼ਾਰ ਰੁਪਏ ਲਾਉਂਦਾ ਸੀ ਫਿਰ ਤੇਰੇ ਨਾਲ ਬਾਅਦ ਹਿਸਾਬ ਕਰਦੇ ਸੀ ਅਸੀਂ ਹੁਣ ਹਰੇਕ ਮਹੀਨੇ ਕਰਾ ਹਿਸਾਬ ਕਰਿਆ ਕਰਾਂਗੇ ਕਿੱਥੋਂ ਜਾ ਕੇ ਕਿੱਥੇ ਤੱਕ ਬਿਲੀਦਾਰੀ ਸੁਧਰ ਜਾਂਦੀ ਹੈ ਜੀ ਇੱਕ ਇੰਨੀਕ ਚੀਜ਼ ਨਾਲ ਤੇ ਨਾਲੇ ਬਿਜਲੀ ਬੋਰਡ ਨੂੰ ਨਹੀਂ ਕਾਟਾ ਪੈਣ ਦਿੰਦੇ ਅਸੀਂ ਬਿਜਲੀ ਬੋਰਡ ਵੀ ਫਾਇਦੇ ਚ ਹੈ ਪ੍ਰਾਈਵੇਟ ਥਰਮਲ ਪਲਾਂਟ ਖਰੀਦਿਆ ਹੋ ਕਦੇ ਸੁਣਿਆ ਸਰਕਾਰ ਆਉਂਦੀ ਹੈ ਔਰ ਸਰ ਸਰਕਾਰੀ ਜਿਹੜੇ ادارے ਹੁੰਦੇ ਨੇ ਉਹਨਾਂ ਨੂੰ ਘਾਟੇ 'ਚ ਦਿਖਾ ਕੇ ਆਪਦੇ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਨੇ ਤੇ ਇੱਥੇ ਉਲਟੀ ਹੈ ਕੰਗਾ ਪਠਾਈ ਜਿਹੜੀ ਆਪਾਂ ਨੇ ਪੰਜਾਬ 'ਚ ਅਸੀਂ ਗੋਇੰਦਵਾਲ ਸਾਹਿਬ ਵਾਲਾ ਪ੍ਰਾਈਵੇਟ ਵਾਲਾ ਜਿਹੜਾ ਥਰਮਲ ਪਲਾਂਟ 540 ਮੈਗਾਵਾਟ ਦਾ ਉਹ ਪੰਜਾਬ ਸਰਕਾਰ ਨੇ ਖਰੀਦੇ ਆ ਕੋਈ ਉਹਦਾ ਕਰਜ਼ਾ ਨਹੀਂ ਦੇਣਾ ਕੋਈ ਉਹਤੇ ਕਹੀ ਹੁੰਦੇ ਨਾ ਕੋਈ ਕੋਈ ਕਹੀ ਜਾਂਦਾ 6000 ਦਾ 6000 ਕਰੋੜ ਕਰਜ਼ਾ ਸੀ ਉਹ ਕਿੱਥੋਂ ਦੇ ਪਤਾ ਹੀ ਨਹੀਂ ਜੀ ਉਹੀ ਕਹਿ ਦਿੰਦੇ ਆ ਉਹੀ ਚੱਕ ਦਿੰਦੇ ਆ ਜੋ ਮਤਲਬ ਜੀ ਥਰਮਲ ਪਲਾਂਟ ਖਰੀਦ ਲਿਆ 1000 ਕਰੋੜ ਚ 1080 ਕਰੋੜ ਚ ਦੇਸ਼ ਦਾ ਸਭ ਤੋਂ ਸਸਤਾ ਸੌਦਾ ਜੀ ਇਹ ਸੈਂਟਰ ਸਰਕਾਰ ਦੀਆਂ ਬਹੁਤ ਸਾਰੀਆਂ ਏਜੰਸੀਆਂ ਤੋਂ ਪ੍ਰਵਾਨਗੀ ਲੈਣੀ ਪੈਂਦੀ ਹੈ ਇਹ ਕੋਈ ਐ ਕੋਈ ਮੁਕਸਰ ਵਾਲੇ ਮੰਡੀ ਚੋਂ ਮੱਝ ਨਹੀਂ ਖਰੀਦੀ ਹੈਗੀ ਵੀ ਐਂ ਖਰੀਦ ਲਈ ਸੰਗਲ ਫੜਾਤਾ ਚਲੋ ਆਜੋ ਉਹਦੀਆਂ ਫਾਰਮੈਲਿਟੀਆਂ ਨੇ 1080 ਕਰੋੜ ਹੀ ਦੇਣਾ ਹੈ 540 ਮੈਗਾਵਾਟ ਦਾ ਕਈ ਲੱਗੇ ਹੋਏ ਨੇ ਇਹ ਤਾਂ ਜੀ ਇੱਥੇ ਤੇ 6000 ਕਰੋੜ ਕਰਜ਼ਾ ਸੀ ਉਹ ਵੀ ਸਾਨੂੰ ਦੇਣਾ ਪਊ ਔਰ ਲੱਗੇ ਵੀ ਕੌਣ ਹੋਏ ਨੇ ਜਿਹਨਾਂ ਨੂੰ ਬਿਜਲੀ ਮਤਰਾਲਾ ਮਿਲਦਾ ਸੀ ਪਰ ਲਿਆ ਨਹੀਂ ਵੀ ਉਦੋਂ ਲੈ ਲੈਂਦੇ ਬਈ ਬਿਜਲੀ ਮਤਰਾਲਾ ਹੁਣ ਮੈਨੂੰ ਗਾਲਾਂ ਕੱਢਣ ਨਾਲੋਂ ਆਪ ਕੁਝ ਕਰਨਾ ਨਹੀਂ ਕਿਸੇ ਨੂੰ ਕੁਝ ਕਰਨ ਨਹੀਂ ਦੇਣਾ ਸੋ ਪ੍ਰਾਈਵੇਟ ਥਰਮਲ ਪਲਾਂਟ ਖਰੀਦਿਆ ਕੋਲਾ ਆਪਣੇ ਕੋਲੇ 4 ਖੰਡਾਂ ਵਾਲੀ ਕੋਲੇ ਵਾਲੀ ਖਾਨ ਚਲਾਈ ਹੋਈ ਹੈ ਕੋਲਾ ਆਮ ਹੈ ਜੀ ₹2 ਬਿਜਲੀ ਹੋਰ ਸਸਤੀ ਹੋ ਜੂਗੀ ਚਾਬੀਆਂ ਮਿਲ ਗਈਆਂ ਉਹਦੀਆਂ ਉਹਨੂੰ ਵੀ ਉਹਨੂੰ ਵੀ ਚੱਲਦਾ ਹੈ ਉਹ ਕਿਹੜਾ ਖੜਾ ਹੈ ਚਲਾ ਲਾਂਗੇ ਹੋਰ ਸਸਤੀ ਹੋ ਜੂਗੀ ਆਪਾਂ ਹੋਰ ਵੇਚਣ ਲੱਗ ਜਾਗੇ ਬਿਜਲੀ ਦੂਜੇ ਸੂਬਿਆਂ ਨੂੰ ਆਹੀ ਤਾਂ ਹੁੰਦਾ ਫਿਰ ਤਰੱਕੀ ਦਾ ਕਾਰਨ ਪੈਸੇ ਕਿੱਥੋਂ ਆਉਣੇ ਨੇ ਕਿੱਥੇ ਲਾਉਣੇ ਨੇ ਇਹੀ ਸਰਕਾਰ ਹੁੰਦੀ ਹੈ ਹੋਰ ਕੀ ਹੁੰਦੀ ਹੈ ਪੈਸੇ ਤੁਹਾਡੇ ਨਹੀਂ ਆ ਮੈਡਲਾਂ ਦੇ ਪੈਸੇ ਨੇ ਇਹ ਮੈਂ ਦੇ ਰਿਆਂ ਜਦ ਮੈਂ ਕੋ ਘਰੇ ਮਸ਼ੀਨ ਲਾਈ ਹੋਈ ਹੈ ਵੀ ਉੱਥੋਂ ਚਾਪ-ਚਾਪ ਦੇ ਜਾਊਂਗਾ ਮੈਂ ਤੁਹਾਡੇ ਟੈਕਸ ਦਾ ਪੈਸਾ ਹੈ ਕਿਸੇ ਨਾ ਕਿਸੇ ਰੂਪ ਚ ਤੁਸੀਂ ਟੈਕਸ ਅੱਜ ਵੀ ਟੈਕਸ ਦੇ ਕੇ ਆਏ ਹੋ ਤੇਲ ਤਾਂ ਪੋਇਆ ਹੋਊਗਾ ਕਾਰਾਂ ਚ ਆਏ ਹੋਗੇ ਗੱਡੀਆਂ ਚ ਆਏ ਤੇਲ ਪੋਇਆ ਹੋਊ ਰਸਤੇ 'ਚ ਟੋਲ ਪਲਾਜ਼ੇ ਵੀ ਆਏ ਹੋਣੇ ਬਾਕੀ ਤਾਂ ਬੰਦ ਕਰਤੇ ਜਿਹੜੇ ਸੈਂਟਰਲ ਨੇ ਉਹ ਰਹਿੰਦੇ ਨੇ ਬਸ ਉਹ ਵੀ ਕਰਦਾਂ ਕੋ ਨਹੀਂ ਤੇ ਅੱਜ ਵੀ ਟੈਕਸ ਦੇ ਕੇ ਆਏ ਹਾਂ ਠੀਕ ਹੈ ਨਾ ਕਰੇ ਜਾ ਕੇ ਵੀ ਜਦੋਂ ਬਿਜਲੀ ਹੀਟਰ ਚਲਾਉਗੇ ਮੱਲਬ ਚਲਾਉਗੇ ਟੈਕਸ ਹੈ ਮੋਬਾਈਲ ਫੋਨ ਤੇ ਵਧਾਈਆਂ ਆਉਂਦੀਆਂ ਹੋਣਗੀਆਂ ਕਰਦੇ ਹੋਵੋਗੇ ਹਾਂਜੀ ਅੱਜ ਹੋ ਗਿਆ ਫੰਕਸ਼ਨ ਬਹੁਤ ਵਧੀਆ ਮਿਲ ਗਿਆ ਕਰੋੜ ਰੁਪਿਆ ਉਹ ਵੀ ਟੈਕਸ ਆਉਚੋ ਸੋ ਆਪਣੇ ਆਪ ਨੂੰ ਕਿਸੇ ਗੱਲੋਂ ਇਸ ਗੱਲ ਨੂੰ ਸਮਝੋ ਕਿ ਅਸੀਂ ਤੁਸੀਂ ਯੋਗਦਾਨ ਪਾ ਰਹੇ ਹੋ ਤੁਹਾਨੂੰ ਪੈਸਾ ਤੁਹਾਡਾ ਵਾਪਸ ਮਿਲ ਰਿਹਾ ਹੈ ਪਹਿਲਾਂ ਕਿਉਂ ਨਹੀਂ ਮਿਲਦਾ ਸੀ ਪਹਿਲਾਂ ਲੀਕੇ ਸੀ ਤੁਸੀਂ ਤਾਂ ਦਿੰਦੇ ਸੀ ਟੈਕਸ ਉਹ ਗਾਹਾਂ ਨਹੀਂ ਪਹੁੰਚਾਉਂਦੇ ਸੀ ਰਸਤੇ 'ਚ ਰੁਕ ਜਾਂਦਾ ਸੀ ਪੈਸਾ ਅਸੀਂ ਲੀਕੇ 'ਚ ਬੰਦ ਕਰ ਦਿੱਤੀ अरविंद केजरीवाल जी ने एक ही बात सिखाई है कि ईमानदारी ਨਾਲ ਕੰਮ ਕਰਨਾ ਬਸ ਇਮਾਨਦਾਰੀ ਸਭ ਤੇ ਪਾਰੀ ਤੁਸੀਂ ਇਮਾਨਦਾਰ ਨਾਲ ਕੰਮ ਕਰੀ ਚੱਲੋ ਬਾਕੀ ਵਿਰੋਧੀ ਪਾਰਟੀਆਂ ਨੇ ਕੁਰਸੀ ਪਿੱਛੇ ਲੈਣਾ ਹੁੰਦਾ ਆ ਮੈਨੂੰ ਐ ਨਹੀਂ ਕਹਿੰਦਾ ਉਹ ਮੈਨੂੰ ਉਹ ਕਹਿੰਦਾ ਆ ਐ ਨਹੀਂ ਕਹਿੰਦਾ ਉਹ ਕਹਿੰਦਾ ਕੋਈ ਪੰਜਾਬ ਦੇ ਮੁੱਦੇ ਨੇ ਇਹ ਪੰਜਾਬ ਦੇ ਮੁੱਦੇ ਨੇ ਰੋਜ਼ਗਾਰ ਪੰਜਾਬ ਦੇ ਮੁੱਦੇ ਨੇ ਕਿਸਾਨੀ ਨੂੰ ਮਜਬੂਰੀ ਦੇ ਧੰਦੇ ਦੀ ਬਜਾਏ ਲਾਹੇਵੰਦੰਦਾ ਬਣਾਉਣਾ ਪੰਜਾਬ ਦੇ ਮੁੱਦੇ ਨੇ ਇੰਡਸਟਰੀ ਲੈ ਕੇ ਆਉਣੀ ਤਾਂ ਕਿ ਰੈਵਨਿਊ ਆਵੇ ਪੰਜਾਬ ਦੇ ਮੁੱਦੇ ਨੇ ਧਰਤੀ ਵਾਲੇ ਪਾਣੀ ਨੂੰ ਬਚਾਉਣਾ ਪੰਜਾਬ ਦੇ ਮੁੱਦੇ ਨੇ ਜਿਹੜੀਆਂ 20 20 ਸਾਲ 25 25 30 30 ਸਾਲ ਤੋਂ ਕੱਸੀਆਂ ਬੰਦ ਪਈਆਂ ਨੇ ਖੇਤਾਂਆਂ ਉੱਤੇ ਪਾਈਪਾਂ ਪਾ ਕੇ ਦੁਬਾਰੇ ਨਹਿਰਾਂ ਦਾ ਪਾਣੀ ਉੱਤੇ ਪਹੁੰਚਾਉਣਾ ਪੰਜਾਬ ਦੇ ਮੁੱਦੇ ਨੇ ਪੰਜਾਬ ਨੂੰ ਹਰ ਸ਼ੋਭੇ ਵਿੱਚ ਹਰ ਫੀਲਡ ਦੇ ਵਿੱਚ ਅੱਗੇ ਲੈ ਕੇ ਜਾਣਾ ਇਹ ਪੰਜਾਬ ਦੇ ਮੁੱਦੇ ਥੋੜੀ ਨੇ ਕਿ ਮੈਂ ਤਾਂ ਇੱਥੇ ਰੈਲੀ ਕਰੂੰਗਾ ਉਹਨੇ ਇਹਦੀ ਫੋਟੋ ਕਿਉਂ ਲਾ ਲਈ ਉਹਦੇ ਉਹਦੀ ਫੋਟੋ ਕਿਉਂ ਲਾ ਲਈ ਗੱਲ ਹੈ ਕੋਈ ਸੋ ਮੈਂ ਤਾਂ ਉਹਨਾਂ ਤੇ ਧਿਆਨ ਦਿੰਦਾ ਹੀ ਨਹੀਂ ਤੁਸੀਂ ਵੀ ਨਾਂਦਿਆ ਕਰੋ ਧਿਆਨ ਹਰੇਕ ਹਰੇਕ ਹੀ ਇੰਦੇ ਮੈਂ ਪੰਜਾਬ ਬਚਾਉਣਾ ਮੈਂ ਪੰਜਾਬ ਬਚਾਉਣਾ ਇਹ ਨਹੀਂ ਦੱਸਦਾ ਕੋਈ ਲੁੱਟਿਆ ਕਿਨੇ ਸੀ ਬਚਾਉਣ ਵਾਲੇ ਬੜੇ ਨੇ ਜੀ ਲੁੱਟਿਆ ਕਿਨੇ ਸੀ ਇਹ ਤਾਂ ਦੱਸ ਦੋ ਤੂੰ ਤੁਹਾਡਾ ਤਾਂ ਰਾਜ ਰਿਹਾ ਹੈ ਰਾਜ ਤਾਂ ਤੁਹਾਡਾ ਰਿਹਾ ਹੁਣ ਤੱਕ ਸੰਤਾ ਮਹੀਨੇ ਵੀ ਹੋਏ ਨੇ 20 ਮਹੀਨੇ ਤੁਸੀਂ ਐ ਕਰੋ ਇੱਕ ਸਿੰਗਲ ਇੱਕ ਜਿਹਨੂੰ ਆਪਾਂ ਕਹਿੰਦੇ ਗਲੀ ਵਾਲਾ ਰੁਪਈਆ ਵੀ ਜੇ ਤੁਹਾਡਾ ਇਲਜ਼ਾਮ ਲੱਗ ਜੇ ਭਗਵੰਤ ਮਾਨ ਨੇ ਇੱਕ ਗਲੀ ਵਾਲਾ ਰੁਪਈਆ ਵੀ ਸਰਕਾਰ ਦਾ ਖਾ ਲਿਆ ਮੈਂ ਤਾਂ ਕਿਹਾ ਹੋਵੇ ਕਿ ਇੱਕ ਪਾਸੇ ਸਲਫਾਸ ਪਈ ਹੋਵੇ ਇੱਕ ਪਾਸੇ ਲੋਕਾਂ ਦਾ ਪੈਸਾ ਪਿਆ ਹੋਵੇ ਮੈਂ ਸਲਫਾਸ ਦੀ ਗੋਲੀ ਖਾਉਂਗਾ ਮੇਰੇ ਪਈਆ ਨਹੀਂ ਖਾਂਦਾ ਲੋਕਾਂ ਦਾ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡ ਕੇ ਆਏ ਆ ਉਹ ਫਿਲਮਾਂ ਚੋਂ ਟੀਵੀਾਂ ਚੋਂ ਜਿੰਨੇ ਮਰਜ਼ੀ ਕਮਾ ਲੈਂਦੇ ਇਥੋਂ ਥੋੜੀ ਕਮਾਉਣੀ ਸੀ ਫਿਰ ਇੱਥੇ ਤਾਂ ਸਿਰਫ ਇਹੀ ਹੈ ਜਦੋਂ ਮੇਰੇ ਕੋਲ ਫਾਈਲ ਆਉਂਦੀ ਹੈ ਮੈਂ ਆਪਸਾਂ ਨੂੰ ਪੁੱਛਦਾ ਇਹਦੇ ਨਾਲ ਕਿੰਨੇ ਲੋਕਾਂ ਨੂੰ ਰੋਜ਼ਗਾਰ ਮਿਲਦਾ ਹੈ ਇਹਦੇ ਨਾਲ ਪੰਜਾਬ ਨੂੰ ਫਾਇਦਾ ਕੀ ਹੁੰਦਾ ਨਵੀਂ ਪੁਲਿਸ ਬਣਾਉਣੀ ਹੈ ਹੁਣ ਤਿਆਰ ਹੈ ਬਸ ਉਹਦਾ ਨਾਮ ਹੈ ਐਸ ਐਸ ਐਫ ਸੜਕ ਸੁਰੱਖਿਆ ਫੋਰਸ ਕੱਲੀਆਂ ਸੜਕਾਂ ਤੇ ਨਵੀਆਂ ਗੱਡੀਆਂ ਟੋਇਟਾ ਹਿਲਿਕਸ ਜਿਹੜੀ ਦੁਬਈ ਪੁਲਿਸ ਕੋਲੇ ਨੇ ਉਹ ਗੱਡੀਆਂ ਦਿੱਤੀਆਂ ਉਹਨਾਂ ਨੂੰ ਸਿਰਫ ਸੜਕਾਂ ਤੇ ਰਹਿਣਗੀਆਂ ਕੋਈ ਟਰੱਕ ਖਰਾਬ ਹੋ ਕੇ ਖੜ ਗਿਆ ਉਹਨੂੰ ਖਿੱਚ ਕੇ ਪਾਰਾਂ ਕਰਦਾਂਗੇ ਕੋਈ ਐਕਸੀਡੈਂਟ ਹੋ ਗਿਆ ਰੱਬ ਨਾ ਕਰੇ ਉਹਨਾਂ ਕੋਲੇ ਗੈਸ ਕਟਰ ਤੋਂ ਲੈ ਕੇ ਟੋਚਨ ਤੋਂ ਲੈ ਕੇ ਹਰ ਇੱਕ ਫਸਟ ਏਡ ਦੇ ਸਮਾਨ ਤੱਕ ਤੇ ਨੇੜੇ ਵਾਲਾ ਕੋਈ ਵੀ ਪ੍ਰਾਈਵੇਟ ਜਾਂ ਸਰਕਾਰੀ ਹਸਪਤਾਲ ਉਹਨਾਂ ਦੇ ਸੰਪਰਕ ਚ ਸਭ ਤੋਂ ਨੇੜੇ ਵਾਲੇ ਹਸਪਤਾਲ ਚ ਲੈ ਕੇ ਜਾਓ ਤੁਸੀਂ ਦੇਖਿਓ ਇਹ ਗੱਲਾਂ ਸੀ ਕੋਈ ਗਰੰਟੀਆਂ ਚ ਨਹੀਂ ਲਿਖੀਆਂ ਮੈਨੀਫੈਸਟੋਆਂ ਚ ਪਰ ਮੈਨੂੰ ਪਤਾ ਜਦੋਂ ਮੈਂ ਐਮਪੀ ਸੀ ਮੈਂ ਡਾਟਾ ਕਢਾਇਆ ਸੀਗਾ ਪਾਰਲੀਮੈਂਟ ਚ ਉਦੋਂ 14 ਸੀ ਹੁਣ ਵੱਧ ਗਿਆ ਪੰਜਾਬ ਚ ਇੱਕ ਦਿਨ ਚ ਘੱਟੋ ਘੱਟ 17 ਤੋਂ 18 ਬੰਦੇ ਔਨ ਦਾ ਸਪੌਟ ਐਕਸੀਡੈਂਟ ਚ ਮਰਦੇ ਨੇ ਇੱਕ ਦਿਨ ਚ ਜੇ ਨੂੰ ਮਹੀਨੇ ਚ ਕਰ ਲਈਏ 540 ਜੇ 12 ਨਾਲ ਗੁਣਾ ਕਰ ਲਈਏ ਸਾਲ ਚ ਜਾਨੀ ਕਿ 7000 ਦੇ ਨੇੜੇ ਤੇੜੇ ਬੰਦਾ ਔਨ ਦਾ ਸਪੌਟ ਇੱਕ ਸਾਲ ਚ ਸੜਕ ਤੇ ਮਰ ਜਾਂਦਾ ਕਾਰਨ ਖੜੇ ਹੋਏ ਟਰੱਕ ਚ ਬੱਜੀ ਜੀ ਗੱਡੀ ਓਵਰ ਸਪੀਡ ਸੀ ਜੀ ਪਤਾ ਨਹੀਂ ਲੱਗਿਆ ਜੇ ਉਥੇ ਪੁਲਿਸ ਹੋਊਗੀ ਜਿਹੜੀ ਨਵੀਂ ਪੁਲਿਸ ਬਣਾਵਾਂਗੇ ਅਸੀਂ ਉਹ ਨਾਲੇ ਤਾਂ ਉਹਨੂੰ ਦੇਖ ਕੇ ਹੌਲੀ ਚਲਾਉਣਗੇ ਨਾਲੇ ਉਹ ਆ ਜਿਹੜੇ ਕੋਈ ਗੰਨਿਆ ਟਰਾਲੀ ਕੋਈ ਤੂੜੀ ਵਾਲਾ ਟਰੱਕ ਖੜ ਗਿਆ ਪਲਟ ਗਿਆ ਉਹ ਕਲੀਅਰ ਕਰਦੇ ਰਹਿਣਗੇ ਮੈਨੂੰ ਉਮੀਦ ਹੈ ਕਿ ਇਹਦੂ ਵੱਡਾ ਪੁੰਨ ਨਹੀਂ ਹੋਊਗਾ ਜੇ ਆਪਾਂ ਪਹਿਲੇ ਸਾਲ ਨੂੰ 50% ਤੇ ਵੀ ਲਈਏ 3500 ਬੰਦੇ ਦੀ ਜਾਨ ਬਚਾ ਲਈਏ ਇਹਦੂ ਵੱਡਾ ਪੁੰਨ ਹੋਊਗਾ ਕੋਈ ਇਹ ਕਰਾਂਗੇ ਸ਼ੁਰੂ ਆਪਾਂ ਕੰਮ ਤਾਂ ਆਹ ਨੇ ਜੀ ਕਰਨ ਵਾਲੇ ਇਹੇ ਰੇਲੀਂ ਕਰੀ ਜਾਂਦੇ ਆ ਉਹਨੇ ਰੈਲੀ ਵੱਡੀ ਕਰ ਲਈ ਇਹਦੀ ਰੈਲੀ ਛੋਟੀ ਹੋਗੀ ਮੈਂ ਹਾਈ ਕਮਾਂਡ ਨੂੰ ਦੱਸੂ ਮੈਂ ਲੋਕ ਕਮਾਂਡ ਨੂੰ ਦੱਸੂ ਪਤਾ ਨਹੀਂ ਯਾਰ ਇਹਨਾਂ ਦੀ ਹਾਈ ਲੋਕ ਕਮਾਂਡ ਕਦੇ ਲੋਕਾਂ ਨਾਲ ਵੀ ਗੱਲ ਕਰ ਲਿਆ ਕਰੋ ਇੱਕ ਗੱਲ ਮੈਂ ਕਹਿਣਾ ਕਿ ਬਾਕੀ ਜਿਹੜੇ ਲੀਡਰ ਨੇ ਨਾ ਇਹ ਹਰੇਕ ਕੋਈ ਨਾ ਕੋਈ ਕੋਟੇ 'ਚੋਂ ਐ ਕੋ ਰਾਹੁਲ ਗਾਂਧੀ ਦੇ ਕੋਟੇ 'ਚੋਂ ਐ ਕੋਈ ਪ੍ਰਿੰਕਾ ਗਾਂਧੀ ਵਾਲੇ ਕੋਟੇ 'ਚੋਂ ਐ ਕੋਈ ਮਿਸੋਨੀਆ ਗਾਂਧੀ ਵਾਲੇ ਕੋਟੇ 'ਚੋਂ ਐ ਕੋਈ ਹਰ ਸਿਮਰਤ ਕੌਰ ਵਾਲੇ ਕੋਟੇ 'ਚੋਂ ਐ ਕੋਈ ਮਜੀਠੀ ਵਾਲੇ ਕੋਟੇ 'ਚੋਂ ਆਇਆ। ਕੋਈ ਸੁਖਬੀਰ ਵਾਲੇ ਕੋਟੇ 'ਚੋਂ ਆਇਆ। ਇੱਕ ਮੈਂ ਆ। ਲੋਕਾਂ ਵਾਲੇ ਕੋਟੇ 'ਚੋਂ ਆਂ ਜੀ ਮੈਂ। ਮੈਨੂੰ ਪੁੱਛ ਰਹੇ ਨੇ ਪੱਤਰਕਾ ਤੁਸੀਂ ਕਿਹੜੇ ਕੋਟੇ 'ਚੋਂ ਮੈਂ ਸਾਢੇ 3 ਕਰੋੜ ਲੋਕਾਂ ਵਾਲੇ ਕੋਟੇ 'ਚੋਂ ਆਮੇ ਤਾਂ। ਮੈਂ ਤਾਂ ਪਬਲਿਕ 'ਚੋਂ ਆਇਆ ਹੋਇਆ ਆ। ਉਦਾਂ ਦਾ ਹੀ ਆ। ਇੱਦਾਂ ਹੀ ਰਾਵਾਂਗੇ। ਆਮ ਲੋਕਾਂ ਨੇ ਸਾਨੂੰ ਇੱਥੇ ਪਹੁੰਚਾਇਆ ਤੇ ਆਮ ਲੋਕਾਂ ਦੇ ਨਾਲ ਹੀ ਰਾਵਾਂਗੇ। 1 ਕਰੋੜ ਰੁਪਇਆ 골ਡ ਮੈਡਲ ਦਾ। 75 ਲੱਖ ਰੁਪਇਆ ਸਿਲਵਰ ਦਾ। 50 ਲੱਖ ਰੁਪਇਆ ਬ੍ਰੌਂਜ਼। ਤੁਹਾਡਾ ਪੈਸਾ ਪਹਿਲੇ ਏਦੋਂ ਪਹਿਲਾਂ ਮੈਨੂੰ ਪਲੇਅਰ ਮਿਲਦੇ ਰਹਿੰਦੇ ਆ ਉਹ ਕਹਿੰਦੇ ਜੀ ਤੁਸੀਂ ਤਾਂ ਮਤਲਬ ਟੂਰਨਾਮੈਂਟ ਖਤਮ ਹੋਇਆ ਹੈ ਉਹ 10 ਦਿਨਾਂ ਚ ਕਹਿੰਦੇ ਸਾਨੂੰ ਬੁਲਾ ਲੈਨੇ ਹੋ ਵੀ ਆਜੋ ਪੈਸੇ ਲੈ ਜਾਓ ਕਹਿੰਦੇ ਪਹਿਲਾਂ ਸਾਨੂੰ ਇਹ ਵੀ ਨਹੀਂ ਪਤਲਾ ਸੀ ਇਹ ਕਿਹੜੇ ਟੂਰਨਾਮੈਂਟ ਦੇ ਦਿੰਦੇ ਨੇ ਹੁਣ ਅਸੀਂ ਵੀ ਭੁੱਲ ਜਾਂਦੇ ਸੀਗੇ ਕਿਉਂਕਿ ਨੇੜੇ ਜਾ ਕੇ ਦਿੰਦੇ ਆ ਨਾ ਵੋਟਾਂ ਵੇਲੇ ਵੀ ਹੁਣ ਯਾਦ ਰੱਖ ਲੈਣਗੇ ਲੋਕ ਨਾ ਸੋ ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਸਾਡੇ ਗੁਰੂ ਸਾਡੇ ਸ਼ਹੀਦ ਸਾਡੇ 22 23 ਸਾਲ ਦੇ ਸ਼ਹੀਦ ਆਜ਼ਮ ਭਗਤ ਸਿੰਘ ਹੋਰੀ ਉਹ ਸਾਡੇ ਰੋਲ ਮਾਡਲ ਨੇ ਉਹ ਸਾਡੇ ਕੋਚ ਨੇ ਉਹ ਤੋਂ ਸਿੱਖਿਆ ਲਈ ہوئی ਆਪਾਂ ਮੈਂ ਅਕਸਰ ਗੱਲ ਸੁਣਾਉਣਾ ਉਹਨਾਂ ਨੇ ਕਿਸੇ ਨੇ ਸੁਣੀ ਵੀ ਹੋਗੀ ਜਾਂ ਨਹੀਂ ਵੀ ਸੁਣੀ ਮੈਂ ਸੁਣਾ ਦਿੰਨਾ ਹੁਸੈਨ ਬੋਲਟ ਦੀ ਗੱਲ ਹੈ ਹੁਸੈਨ ਬੋਲਟ ਨੂੰ ਪੁੱਛਿਆ ਗਿਆ ਬੀਬੀਸੀ ਦੇ ਇੰਟਰਵਿਊ 'ਚ ਕਿ ਤੇਰਾ ਕੋਚ ਕੌਣ ਹੈ ਕਹਿੰਦੇ ਦੇਖਿਆ ਤਾਂ ਨਹੀਂ ਗਰਾਊਂਡ 'ਚ ਉਹ ਕਹਿੰਦੇ ਮੇਰੇ ਕੋਚ ਨੂੰ ਆਉਣ ਨਹੀਂ ਦਿੰਦੇ ਗਰਾਊਂਡ 'ਚ ਉਹ ਕਹਿੰਦੇ ਵੀ ਇਹ ਕਿਹੜੀ ਗੱਲ ਹੋ ਗਈ ਤੂੰ ਚੈਂਪੀਅਨ ਆ ਯਾਰ ਤੇਰਾ ਕੋਚ ਕਿਉਂ ਨਹੀਂ ਆਉਂਦਾ ਗਰਾਊਂਡ 'ਚ ਕਹਿੰਦੇ ਨਾ ਮੇਰੇ ਕੋਚ ਨੂੰ ਪਤਾ ਨਹੀਂ ਕਿਉਂ ਨਹੀਂ ਆਉਣ ਦਿੰਦੇ ਕਹਿੰਦੇ ਕੌਣ ਹੈ ਨਾਂ ਤਾਂ ਦੱਸ ਗੱਲ ਕਰਦੇ ਆਪਾਂ 올림픽 ਐਸੋਸੀਏਸ਼ਨਲ ਕਹਿੰਦਾ ਦੱਸ ਦਿੰਨਾ ਜੀ ਪਰ ਆਉਣ ਨਹੀਂ ਦਿੰਦੇ ਉਹਨੂੰ ਕਹਿੰਦੇ ਜੇ ਤੁਹਾਨੂੰ ਦੱਸ ਵੀ ਤੇ ਤਾਂ ਵੀ ਇਹਨਾਂ ਨੇ ਆਉਣ ਨਹੀਂ ਦੇਣਾ ਕਹਿੰਦਾੱਸ ਤੇ ਸੀ ਕੌਣ ਹੈ ਉਹ ਕਹਿੰਦਾ ਜਮੈਕਾ ਦੇ ਪਿੰਡਾਂ 'ਚ ਜੰਮੇ ਪਲੇਆ ਜੰਗਲ ਸੀ ਰਾਤ ਨੂੰ ਖਾਣਾ ਖਾਣ ਵਾਸਤੇ ਸ਼ਿਕਾਰ ਕਰਨਾ ਪੈਂਦਾ ਸੀ ਜੰਗਲ ਦੇ ਸ਼ਿਕਾਰ ਕਰਨ ਜਾਂਦੇ ਸੀ ਚੀਤੇ ਮਗਰ ਪੈ ਜਾਂਦੇ ਸੀ ਕਹਿੰਦੇ ਉਹ ਚੀਤਾ ਮਗਰ ਪੈ ਜਾਂਦਾ ਸੀ ਬਸ ਕਹਿੰਦਾ ਅਸੀਂ ਸੋਚਦੇ ਸੀ ਵੀ ਜੇ ਇੱਕ ਵੀ ਥੋੜਾ ਜਿਹਾ ਪੈਰ ਤਿਲਕ ਗਿਆ ਸਮਝ ਲਓ ਚੀਤਾ ਆ ਗਿਆ ਸੋ ਚੀਤੇ ਤੋਂ ਬਚਣ ਵਾਸਤੇ ਭਜਦੇ ਸੀ ਕਿ ਜੀ ਮੇਰੇ ਕੋਚ ਦਾ ਨਾਂ ਚੀਤਾ ਹੈ ਜੀ ਕਹਿੰਦਾ ਲਿਆਓ ਗਰਾਊਂਡ 'ਚ ਉਹਨੂੰ ਕਿਵੇਂ ਲਿਆਉਂਗੇ ਜਿਨ੍ਹਾਂ ਦੇ ਕੋਚ ਚੀਤੇ ਹੋਣ ਉਹਨਾਂ ਨੂੰ ਕੋਈ ਖਰਾ ਦੂਗਾ ਜੀ ਤੇ ਜਿਨ੍ਹਾਂ ਆਪਣੇ ਵਰਗੇ ਜਿਨ੍ਹਾਂ ਦੇ ਕੋਚ ਸ਼ਹੀਦ ਆਜ਼ਮ ਭਗਤ ਸਿੰਘ ਵਰਗੇ ਹੋਣ ਕੁਰਬਾਨੀਆਂ ਦੇ ਪੁੰਜ ਜਿਨ੍ਹਾਂ ਦੇ ਗੁਰੂ ਸਰਵੰਸ ਵਾਰਨ ਵਾਲੇ ਹੋਣ ਜਿਨ੍ਹਾਂ ਦੇ ਗੁਰੂ ਘਰ ਘਰ ਜਾ ਕੇ ਪੈਦਲ ਤੁਰ ਕੇ ਲੱਖਾਂ ਕਿਲੋਮੀਟਰ ਸਚਾਈ ਦਾ ਹੋਕਾ ਦੇਣ ਵਾਲੇ ਹੋਣ ਉਹਨੂੰ ਕੋਈ ਹਰਾ ਨਹੀਂ ਸਕਦਾ ਕੋਈ ਨਹੀਂ ਹਰਾ ਸਕਦਾ ਜਜ਼ਬਾ ਜਨੂੰਨ ਇਹ ਬਹੁਤ ਵੱਡੀ ਚੀਜ਼ ਹੈ ਸੋ ਆਪਣੀ ਆਪ ਨੂੰ ਕਦੇ ਵੀ ਛੋਟਾ ਨਹੀਂ ਸਮਝਣਾ ਕਿ ਵੱਡੇ ਵੱਡੇ ਪਲੇਅਰਾਂ 'ਚ ਕਈ ਜਾ ਕੇ ਪੱਕਵਰ ਆ ਜਾਂਦੇ ਨੇ ਇਹਰੇ ਤਾਂ ਵੱਡੇ ਪਲੇਅਰ ਨੇ ਸਾਸੀ ਸਾਡਾ ਇੱਥੇ ਕੀ ਬੱਟੀ ਦਾ ਮੈਂ ਇੱਕ ਗੱਲ ਦੱਸ ਦੇਣਾ ਇਹ ਇਹ ਸ਼ੇਅਰ ਯਾਦ ਰੱਖ ਲਿਓ 1 ਰੁਪਈਆ ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬੈਂਦਾ ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬੈਂਦਾ ਪਰ ਜੇ ਲੱਖ ਚੋਂ ਰੁਪਈਆ ਕੱਢ ਦੀ ਉਹ ਵੀ ਲੱਖ ਨਹੀਂ ਰਹਿੰਦਾ 9999 ਬਣ ਜਾਂਦਾ ਉਹ ਸੋ ਹਰੇਕ ਰੁਪਈਏ ਦੀ ਵੀ ਵੈਲਿਊ ਹੈ ਜਹਾਜ਼ ਹੁੰਦਾ ਬਹੁਤ ਵੱਡਾ A320 ਬੋਇੰਗ ਬੋਇੰਗ ਵਾਲਿਆਂ ਦੇ ਨੇ 747 780 ਜਨ 350 ਸਵਾਰੀਆਂ ਉਹਨਾਂ ਦਾ ਸਮਾਨ ਲੱਖ ਸਵਾ ਲੱਖ ਲੀਟਰ ਤੇਲ ਆਪਦਾ ਭਾਰ ਲੈ ਕੇ ਉੜ ਜਾਂਦਾ ਇਹਨਾਂ ਤੱਕ ਦਾ ਹੁੰਦਾ ਜੀ ਪਰ ਜਦੋਂ ਉਹ 에어ਪੋਰਟ ਦੇ ਗੇਟ ਤੇ ਲੱਗਿਆ ਖੜਾ ਹੁੰਦਾ ਉਦੋਂ ਉਹਦੀ ਕੀਮਤ ਜ਼ੀਰੋ ਹੁੰਦੀ ਹੈ ਜੀ ਕਿਉਂਕਿ ਜਹਾਜ਼ ਦੇ ਬਗੈਰ ਨਹੀਂ ਹੁੰਦਾ ਜੀ ਫਿਰ ਇੱਕ ਛੋਟਾ ਜਿਹਾ ਟਰੈਕਟਰ ਆਉਂਦਾ ਹੈ ਉਹ ਜਹਾਜ਼ ਨੂੰ ਇਹ ਐਂ ਕਰਕੇ ਸਿੱਧਾ ਕਰਦਾ 92 ਵੱਲ ਨੂੰ ਫਿਰ ਜਹਾਜ਼ ਉਹਨੂੰ ਕਹਿੰਦਾ ਵੀ ਓਕੇ ਥੈਂਕ ਯੂ ਵੈਰੀ ਮਚ ਹੁਣ ਤੇਰਾ ਕੰਮ ਖਤਮ ਮੇਰਾ ਸ਼ੁਰੂ ਉਹ ਟਰੈਕਟਰ ਭਰਾਂ ਹੋ ਜਾਂਦਾ ਉਹ ਤੋਂ ਬਾਅਦ ਉੱਡ ਜਾਂਦਾ ਅੱਗੇ ਉਹਦੇ ਇੰਜਣਾਂ ਤੇ ਡਿਪੈਂਡ ਕਰਦਾ ਹੈ ਉਹ ਉਹ ਦਿੱਲੀੋਂ ਉੱਡ ਕੇ 35 ਮਿੰਟਾਂ ਬਾਅਦ ਚੰਡੀਗੜ੍ਹ ਉਤਰਦਾ ਹੈ ਜਾਂ ਫਿਰ ਦਿੱਲੀੋਂ ਉੱਡ ਕੇ 14 ਘੰਟਿਆਂ ਬਾਅਦ ਸਾਨ ਫਰਾਂਸਿਸਕੋ ਉਤਰਦਾ ਹੈ ਇਹ ਉਹਦੇ ਇੰਜਨਾਂ ਤੇ ਡਿਪੈਂਡਡ ਹੈ ਆ ਮੇਰੇ ਸਾਹਮਣੇ ਮੇਰਾ ਪੰਜਾਬ ਦਾ ਯੂਥ ਬੈਠਾ ਸਾਰਾ ਮੈਨੂੰ ਕੋਈ ਸ਼ੱਕ ਨਹੀਂ ਕਿ ਤੁਸੀਂ ਜਹਾਜ਼ ਹੋ ਤੇ ਤਾਕਤਵਰ ਇੰਜਨ ਵਾਲੇ ਜਹਾਜ਼ ਹੋ ਪਰ ਹੁਣ ਤੱਕ ਸਾਨੂੰ ਕੋਈ ਕੋਈ ਲੀਡਰ ਜਾਂ ਕੋਈ ਐਸੇ ਕੋਚ ਟਰੈਕਟਰ ਵਰਗੇ ਨਹੀਂ ਮਿਲੇ ਜਿਹੜੇ ਸਾਨੂੰ ਸਿੱਧਾ ਕਰ ਦੇਣ ਤੇ ਬਾਕੀ ਅਸੀਂ ਉੱਡ ਲਈਏ ਸੋ ਹੁਣ ਤੁਹਾਨੂੰ ਅਸੀਂ ਕੋਚੇਸ ਵੀ ਤੇ ਸਰਕਾਰ ਵੱਲੋਂ ਵੀ ਅਸੀਂ ਇੱਕ ਟਰੈਕਟਰ ਬਣ ਕੇ ਤੁਹਾਨੂੰ ਸਿੱਧਾ ਕਰਕੇ 92 ਵੱਲ ਕਰ ਦਾਂਗੇ ਅੱਗੇ ਮੈਨੂੰ ਤੁਹਾਡੇ ਇੰਜਨਾਂ ਤੇ ਯਕੀਨ ਹੈ ਪੱਕਾ ਯਕੀਨ ਹੈ ਕਿ ਤੁਸੀਂ 14-15 ਘੰਟੇ ਦੀ ਫਲਾਈਟ ਆ ਕੇ ਬੈਨਕੂਵਰ ਸਨ ਫਰਾਂਸਿਸਕੋ ਉਤਰਨ ਵਾਲੇ ਜਹਾਜ਼ੋਂ ਛੋਟੇ ਜਹਾਜ਼ ਨਹੀਂ ਹੈਗੇ ਤੁਸੀਂ ਮੈਨੂੰ ਯਕੀਨ ਹੈ ਔਰ ਤੁਹਾਡੇ ਕੋਚਸ ਜਿਹੜੇ ਨੇ ਉਹਨਾਂ ਲਈ ਵੀ ਅਸੀਂ ਪਾਲਿਸੀ ਬਣਾਈ ਹੈ ਜਿ ਜਿੰਨੇ ਵੀ ਪਲੇਅਰ ਵਿਨਰ ਨੇ ਉਹਨਾਂ ਦੇ ਕੋਚ ਨੂੰ ਵੀ ਜਿੰਨੀ ਪਲੇਅਰ ਨੂੰ ਰਾਸ਼ੀ ਮਿਲੂਗੀ ਉਹਦਾ 40% ਉਹ ਤੇ ਕੋਚ ਨੂੰ ਵੀ ਦੇਵਾਂਗੇ ਤੇ ਪਲੇਅਰ ਤੋਂ ਲਖਾਵਾਂਗੇ ਲਿਖ ਦੇਊਗਾ ਪਲੇਅਰ ਕਿ ਹਾਂਜੀ ਮੈਨੂੰ ਇਹਨਾਂ ਨੇ ਕੋਚਿੰਗ ਦਿੱਤੀ ਹੈ ਸੋ ਉਹਨਾਂ ਨੂੰ ਪਲੇਅਰਾਂ ਨੂੰ ਜਿੰਨੀ ਰਾਸ਼ੀ ਮਿਲ ਰਹੀ ਹੈ ਉਹਦਾ 40% ਉਹਦੇ ਕੋਚ ਨੂੰ ਵੀ ਦੇਵਾਂਗੇ ਤਾਂ ਕਿ ਉਹ ਹੋਰ ਹਾਸਲੇ ਨਾਲ ਕੰਮ ਕਰੇ ਹੋਰ ਪਲੇਅਰ ਆਖੋ ਖੇਡਾਂ ਦੇ ਵਿੱਚ ਸਾਡੇ ਉਹ ਨਾਮ ਰੋਸ਼ਨ ਕਰਨ ਸਾਡੇ ਪਲੇਅਰ ਜਿਹਨੇ ਸੋ ਆਪਾਂ ਫੇਰ ਕਹਿੰਦੇ ਆ ਕਿ ਇਹ ਲੱਗੇ ਰਹੋ ਜਜ਼ਬੇ ਨਾਲ ਲੱਗੇ ਰਹੋ ਔਰ ਕੋਈ ਫਰਕ ਨਹੀਂ ਪੈਂਦਾ ਕਈ ਵਾਰੀ ਦੂਜਾ ਤੀਜਾ ਨੰਬਰ ਆ ਜਾਂਦਾ ਫਿਰ ਕੋਈ ਫਰਕ ਨਹੀਂ ਪੈਂਦਾ ਅਗਲੀ ਵਾਰ ਆ ਜਾਊਗਾ ਧੋ ਲੰਬੀ ਛਾਲ ਵਾਸਤੇ ਸਭ ਤੋਂ ਪਹਿਲਾਂ ਕਈ ਕਦਮ ਪਿੱਛੇ ਤਾਂ ਹੋਣਾ ਪੈਂਦਾ ਨਾ ਫੇਰ ਹੀ ਲੰਬੀ ਛਾਲ ਪੈਂਦੀ ਹੈ ਔਰ ਜੀਨੇ ਕੋਈ ਗਲਤੀ ਨਹੀਂ ਕੀਤੀ ਇਹਦਾ ਮਤਲਬ ਉਹਨੇ ਕੋਈ ਕੰਮ ਵੀ ਨਹੀਂ ਕੀਤਾ ਫਿਰ ਗਲਤੀਆਂ ਕੰਮਦਰਾਂਨ ਹੋਣਗੀਆਂ ਘਰੇ ਬੈਠਾ ਤੂੰ ਕੋਈ ਗਲਤੀ ਹੋ ਜਾਣਗੀ ਨਹੀਂ ਗਲਤੀਆਂ ਕੰਮਦਰਾਂਨ ਹੁੰਦੀਆਂ ਨੇ ਸੋ ਆਪਣੇ ਆਪ ਦਾ ਇੱਕ ਕਸਿਅਤ ਆਪਣਾ ਇੱਕ ਜਗ੍ਹਾ ਬਣਾ ਕੇ ਰੱਖੋ ਐਲਨ ਮਸਕ ਜਿਹੜਾ ਹੁਣ ਉਹਨੇ ਉਹਦਾ ਨਾਮ ਐਕਸ ਰੱਖਤਾ ਪਹਿਲਾਂ ਟਵਿੱਟਰ ਸੀ ਜਿਹੜਾ ਬਹੁਤ ਅਮੀਰ ਦੁਨੀਆ ਦਾ ਨੰਬਰ 1 ਅਮੀਰ ਬੰਦਾ ਹੈ ਐਲਨ ਮਸਕ ਉਹਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ ਉਹ ਕਹਿੰਦੀ ਮੈਂ ਅਸਤੀਫਾ ਦੇਣਾ ਮੈਂ ਤੁਹਾਡੇ ਦਫ਼ਤਰ 'ਚ ਆਉਂਦੇ ਤਿਆਂ ਮੈਂ ਅਸਤੀਫਾ ਦੇਣਾ ਉਹ ਕਹਿੰਦਾ ਉਹ ਕੇਸ ਈਸਤੀਫਾ ਦਾ ਚਲਦੇ ਜਾ ਮੈਂ ਬਾਅਦ ਚ ਪ੍ਰਵਾਨ ਕਰੂੰ ਪਹਿਲਾਂ 1 ਲੱਖ ਡਾਲਰ ਚੱਕ ਤੈਨੂੰ ਵੈਸੇ ਹੀ ਦੇਤਾ 1 ਲੱਖ ਡਾਲਰ ਜੇ ਦੁਨੀਆ ਘੁੰਮਿਆ 1 ਮਹੀਨਾ ਦੁਨੀਆ ਘੁੰਮਿਆ